ਕੀਤਾ ਗਿਆ ਜਿਹਦੇ ਵਿੱਚ ਰਵਨੀਤ ਬਿੱਟੂ ਦਾ ਰਵਨੀਤ ਬਿੱਟੂ ਦਾ ਅਸਲੀ ਚਿਹਰਾ ਰਵਨੀਤ ਬਿੱਟੂ ਦਾ ਅਸਲੀ ਚਿਹਰਾ ਅੱਜ ਪੰਜਾਬ ਦੇ ਲੋਕਾਂ ਨੇ ਵੇਖ ਲਿਆ ਜਿਹੜਾ ਵਿਅਕਤੀ ਰੋਜ਼ ਸਿਮਰਜੀਤ ਸਿੰਘ ਬੈਂਸ 'ਤੇ ਇਲਜ਼ਾਮ ਲਾਉਂਦਾ ਹੈ ਉਹੀ ਵਿਅਕਤੀ ਸਿਮਰਜੀਤ ਸਿੰਘ ਬੈਂਸ ਦੀਆਂ ਲੇਲੜੀਆਂ ਕੱਢ ਰਿਹਾ ਹੱਥ ਜੋੜ ਕੇ ਮਿੰਤਾ ਕੱਢ ਰਿਹਾ ਹੈ ਕਿ ਅਗਰ ਤੂੰ ਸੀ ਸਾਡੀ ਪਾਰਟੀ ਬੀਜੇਪੀ ਜੁਆਇਨ ਕਰ ਲਓ ਤਾਂ ਤੁਹਾਨੂੰ ਅਸੀਂ ਬਲ ਦੇਾਂਗੇ ਉਹੀ ਵਿਅਕਤੀ ਜਿਹੜਾ ਸਾਨੂੰ ਨਿੰਦ ਰਿਹਾ ਮੈਨੂੰ ਤੇ ਬਾਜਵਾਦ ਸਾਹਿਬ ਨੂੰ ਉਹ ਸੁਨੀਲ ਕੁਮਾਰ ਜਾਖੜ ਨੂੰ ਵੀ ਨਿੰਦ ਰਿਹਾ ਉਹ ਦੇਸ਼ ਦੇ ਪ੍ਰਧਾਨ ਮੰਤਰੀ ਬਾਰੇ ਕਹਿ ਰਿਹਾ ਕਿ ਜੇ ਨਕਲੀ ਸਿੱਖ ਵੀ ਕੋਈ ਪੱਗ ਬੰਨ ਕੇ ਨਕਲੀ ਪੱਗ ਬੰਨ ਕੇ ਵੀ ਚਲਾ ਜਾਵੇ ਤਾਂ ਹੋਰ ਵੀ ਗੱਲ ਬਣ ਜਾਂਦੀ ਹੈ ਸੋ ਮੇਰੇ ਕਹਿਣ ਦਾ ਮਤਲਬ ਇਸ ਗੱਲ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਨੂੰ ਪੰਜਾਬ ਦੇ ਲੋਕਾਂ ਤੋਂ ਲੁਧਿਆਣੇ ਦੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ ਔਰ ਖੁਦ ਬਦ ਖੁਦ ਕਹਿ ਦੇਣਾ ਚਾਹੀਦਾ ਹੈ ਕਿ ਮੈਂ ਚੋਣਾਂ ਨਹੀਂ ਲੜਾਂਗਾ ਨੈਤਿਕਤਾ ਦੇ ਆਧਾਰ ਤੇ ਨੈਤਿਕਤਾ ਦੇ ਆਧਾਰ ਤੇ ਇਹ ਚੋਣ ਲੜਨ ਦਾ ਹੁਣ ਹੱਕਦਾਰ ਬਿੱਟੂ ਨਹੀਂ ਹੈ ਔਰ ਹਜੇ ਤਾਂ ਇਹ ਪਹਿਲੀ ਆਡੀਓ ਹੈ ਬੇਟਾ ਹੋਰ ਵੀ ਕਈ ਆਡੀਓਜ਼ ਰਵਨੀਤ ਸਿੰਘ ਬਿੱਟੂ ਦੀਆਂ ਆ ਸਕਦੀਆਂ ਹਨ ਜੇ ਅਗਰ ਗੱਲ ਕਰੀਏ ਸਰ ਜੀ ਅੱਜ ਇੱਕ ਵੀਡੀਓ ਦੀ ਗੱਲ ਕਰਦੇ ਪਏ ਆਪਾਂ ਗਰੀਬ ਬਿੱਟੂ ਦਾ ਵੀ ਇੱਕ ਬਿਆਨ ਸਾਹਮਣੇ ਆਇਆ ਇਸ ਤੋਂ ਬਾਅਦ ਉਹ ਕਹਿ ਰਹੇ ਕਿ ਅਸੀਂ ਹਰੇਕ ਨੂੰ ਜਿਹੜਾ ਹੈਗਾ ਨਿਯੋਤਾ ਦੇ ਰਹੇ ਹਾਂ ਕਿ ਅਸੀਂ ਨਹੀਂ ਨਹੀਂ ਨਿਯੋਤਾ ਤਾਂ ਦੇ ਰਹੇ ਆਂ ਫਿਰ ਬੈਂਸ ਸਾਹਿਬ ਤੇ ਇਲਜ਼ਾਮ ਕਿਉਂ ਲਾ ਰਹੇ ਆਂ ਭਾਈ 13 ਨਿਯੋਤਾ ਨਿਯੋਤਾ ਦੂਸਰੇ ਦਾ ਨਿਯੋਤਾ ਤਾਂ ਫਿਰ ਬੈਂਸ ਚੋਰ ਹੈ ਠੱਗ ਹੈ ਰੈਪਿਸਟ ਜੇ ਤੈਨੂੰ ਜੁਆਇਨ ਕਰ ਜਾਂਦਾ ਫਿਰ ਰੈਪਿਸਟ ਨਹੀਂ ਹੈ ਆਦਰਵਾਇਜ਼ ਜੀ ਸਰ ਰੈਪਿਸਟ ਦੇ ਕਹਿੰਦੇ ਕਿ ਰਾਜੇ ਵਿਰਿੰਗ ਸਾਢੀ ਦੀ ਵਾਈਫ ਨੂੰ ਪੁੱਛਾਂਗੇ ਹੁਣ ਮੈਂ ਤੁਹਾਨੂੰ ਕਹਾਂ ਕਿ ਮੈਂ ਆਪਦੀ ਭੈਣ ਨੂੰ ਪੁੱਛਾਂ ਸਵਾਲ ਸੋ ਮੇਰੇ ਕਹਿੰਦਾ ਮਤਲਬ ਕਿ 도ਗਲੀ ਰਾਜਨੀਤੀ ਨਹੀਂ ਕਰਨੀ ਚਾਹੀਦੀ ਜਿਸ ਪ੍ਰਕਾਰ ਦੀ ਬਿੱਟੂ ਜੀ ਕਰਦੇ ਇਸੇ 도ਗਲੀ ਰਾਜਨੀਤੀ ਦੇ ਕਰਕੇ ਅੱਜ ਬਿੱਟੂ ਜੀ ਬੁਰੇ ਤਰੀਕੇ ਦੇ ਨਾਲ ਚੋਣ ਹਾਰ ਰਹੇ ਨੇ ਅੱਜ ਹਰ ਵਿਅਕਤੀ ਬੀਜੇਪੀ ਹੁਣ ਅਡਾਪਟ ਨਹੀਂ ਕਰ ਰਹੀ ਬਿੱਟੂ ਨੂੰ ਬਿੱਟੂ ਦੇ ਬਾਰੇ ਅੱਜ ਬਿਲਕੁਲ ਚਾਣਨ ਹੋ ਗਿਆ ਕਿ ਬਿੱਟੂ ਦੀ ਅਸਲੀ ਚਿਹਰੇ ਜਿਹਦੇ ਵਿੱਚ ਰਵਨੀਤ ਬਿੱਟੂ ਰਵਨੀਤ ਬਿੱਟੂ ਦਾ ਅਸਲੀ ਚਿਹਰਾ ਰਵਨੀਤ ਬਿੱਟੂ ਦਾ ਅਸਲੀ ਚਿਹਰਾ ਅੱਜ ਪੰਜਾਬ ਦੇ ਲੋਕਾਂ ਨੇ ਵੇਖ ਲਿਆ ਜਿਹੜਾ ਵਿਅਕਤੀ ਰੋਜ਼ ਸਿਮਰਜੀਤ ਸਿੰਘ ਬੈਂਸ 'ਤੇ ਇਲਜ਼ਾਮ ਲਾਉਂਦਾ ਹੈ ਉਹੀ ਵਿਅਕਤੀ ਸਿਮਰਜੀਤ ਸਿੰਘ ਬੈਂਸ ਦੀਆਂ ਲੇਲੜੀਆਂ ਕੱਢ ਰਿਹਾ ਹੱਥ ਜੋੜ ਕੇ ਮਿੰਤਾ ਕੱਢ ਰਿਹਾ ਕਿ ਅਗਰ ਤੂੰ ਸੀ ਸਾਡੀ ਪਾਰਟੀ ਬੀਜੇਪੀ ਜੁਆਇਨ ਕਰ ਲਓ ਤਾਂ ਤੁਹਾਨੂੰ ਅਸੀਂ ਬਲ ਦੇਾਂਗੇ ਉਹੀ ਵਿਅਕਤੀ ਜਿਹੜਾ ਸਾਨੂੰ ਨਿੰਦ ਰਿਹਾ ਮੈਨੂੰ ਤੇ ਬਾਜਵਾਦ ਸਾਹਿਬ ਨੂੰ ਉਹ ਸੁਨੀਲ ਕੁਮਾਰ ਜਾਖੜ ਨੂੰ ਵੀ ਨਿੰਦ ਰਿਹਾ ਉਹ ਦੇਸ਼ ਦੇ ਪ੍ਰਧਾਨ ਮੰਤਰੀ ਬਾਰੇ ਕਹਿ ਰਿਹਾ ਕਿ ਜੇ ਨਕਲੀ ਸਿੱਖ ਵੀ ਕੋਈ ਪੱਗ ਬੰਨ ਕੇ ਨਕਲੀ ਪੱਗ ਬੰਨ ਕੇ ਵੀ ਚਲਾ ਜਾਵੇ ਤਾਂ ਔਰੀ ਵੀ ਗੱਲ ਬਣ ਜਾਂਦੀ ਹੈ ਸੋ ਮੇਰੇ ਕਹਿਣ ਦਾ ਮਤਲਬ ਇਸ ਗੱਲ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਨੂੰ ਪੰਜਾਬ ਦੇ ਲੋਕਾਂ ਤੋਂ ਲੁਧਿਆਣੇ ਦੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ ਔਰ ਖੁਦ ਬਦ ਖੁਦ ਕਹਿ ਦੇਣਾ ਚਾਹੀਦਾ ਹੈ ਕਿ ਮੈਂ ਚੋਣਾਂ ਨਹੀਂ ਲੜਾਂਗਾ ਨੈਤਿਕਤਾ ਦੇ ਆਧਾਰ ਤੇ ਨੈਤਿਕਤਾ ਦੇ ਆਧਾਰ ਤੇ ਇਹ ਚੋਣ ਲੜਨ ਦਾ ਹੁਣ ਹੱਕਦਾਰ ਬਿੱਟੂ ਨਹੀਂ ਹੈ ਔਰ ਹਜੇ ਤੱਕ ਪਹਿਲੀ ਆਡੀਓ ਹੈ ਬੇਟਾ ਹੋਰ ਵੀ ਕਈ ਆਡੀਓਜ਼ ਰਵਨੀਤ ਸਿੰਘ ਬਿੱਟੂ ਦੀਆਂ ਆ ਸਕਦੀਆਂ ਹਨ ਜੇ ਗੱਲ ਕਰੀਏ ਸਰ ਇੱਕ ਛੋਟੀ ਜਿਹੀ ਗੱਲ ਕਰਦੇ ਪਏ ਆ ਬ੍ਰੀਟ ਬਿੱਟੂ ਦਾ ਵੀ ਬਿਆਨ ਸਾਹਮਣੇ ਆਇਆ ਇਸ ਤੋਂ ਬਾਅਦ ਉਹ ਕਹਿ ਰਿਹਾ ਕਿ ਅਸੀਂ ਹਰੇਕ ਨੂੰ ਜਿਹੜਾ ਹੈਗਾ ਨਿਯੋਤਾ ਦੇ ਰਹੇ ਹਾਂ ਕਿ ਅਸੀਂ ਨਹੀਂ ਨਹੀਂ ਨਿਯੋਤਾ ਤਾਂ ਦੇ ਰਹੇ ਆ ਫਿਰ ਡੈਂਸ ਸਾਹਿਬ ਤੇ ਇਲਜ਼ਾਮ ਕਿਉਂ ਲਾ ਰਹੇ ਆ ਭਾਈ ਤੇਰਾ ਨਿਯੋਤਾ ਨਿਯੋਤਾ ਦੂਸਰੇ ਦਾ ਨਿਯੋਤਾ ਤਾਂ ਫਿਰ ਡੈਂਸ ਚੋਰ ਹੈ ਠੱਗ ਹੈ ਰੈਪਿਸਟ ਜੇ ਤੈਨੂੰ ਜੁਆਇਨ ਕਰ ਜਾਂਦਾ ਫਿਰ ਰੈਪਿਸਟ ਨਹੀਂ ਹੈ ਆਦਰਵਾਇਜ਼ ਜੀ ਸਰ ਰੈਪਿਸਟ ਕਦੇ ਕਹਿੰਦੇ ਕਿ ਰਾਜੇ ਵਿਰਿੰਗ ਸਾਢੀ ਦੀ ਵਾਈਫ ਨੂੰ ਪੁੱਛਾਂਗੇ ਹੁਣ ਮੈਂ ਤੁਹਾਨੂੰ ਕਹਾਂ ਕਿ ਮੈਂ ਆਪਦੀ ਭੈਣ ਨੂੰ ਪੁੱਛਾਂ ਸਵਾਲ ਸੋ ਮੇਰੇ ਕਹਿਣ ਦਾ ਮਤਲਬ ਕਿ 도ਗਲੀ ਰਾਜਨੀਤੀ ਨਹੀਂ ਕਰਨੀ ਚਾਹੀਦੀ ਜਿਸ ਪ੍ਰਕਾਰ ਦੀ ਬਿੱਟੂ ਜੀ ਕਰਦੇ ਇਸੇ 도ਗਲੀ ਰਾਜਨੀਤੀ ਦੇ ਕਰਕੇ ਅੱਜ ਬਿੱਟੂ ਜੀ ਬੁਰੇ ਤਰੀਕੇ ਦੇ ਨਾਲ ਚੋਣ ਹਾਰ ਰਹੇ ਨੇ ਅੱਜ ਹਰ ਵਿਅਕਤੀ ਬੀਜੇਪੀ ਹੁਣ ਅਡਾਪਟ ਨਹੀਂ ਕਰ ਰਹੀ ਬਿੱਟੂ ਨੂੰ ਬਿੱਟੂ ਦੇ ਬਾਰੇ ਅੱਜ ਬਿਲਕੁਲ ਚਾਨਣ ਹੋ ਗਿਆ ਕਿ ਬਿੱਟੂ ਦੀ ਅਸਲੀ ਚਿਹਰਾ ਕੀ ਹੈ